ਲੱਗਦਾ ਏ। ਤੇ ਇਸ ਲਈ ਫਿਰ ਅੱਜ ਅਸੀਂ ਪਲਾਨ ਕੀਤਾ, ਤੇ ਪਲਾਨ ਕਿੱਥੋਂ ਦਾ ਕੀਤਾ ਤੁਸੀਂ ਦੱਸੋ? ਤੁਸੀਂ ਵੈਸੇ ਤੁਹਾਨੂੰ ਪਤਾ ਲੱਗ ਗਿਆ ਨਾ ਅੱਗੇ ਕਿੱਥੋਂ ਦਾ ਪਲਾਨ ਕੀਤਾ ਆਪਾਂ।
ਆਪਾਂ ਵੀ ਚੱਲ ਨਾਲ ਖਾ ਲੈਨੇ ਇੱਕ ਅੱਧਾ।
ਅੱਛਾ, ਇੱਕ ਅੱਧਾ ਆਪ ਤਾਂ ਰੋਕਦੇ ਹੋ। ਆਰਡਰ ਕਿਹਨੇ ਮਾਰਿਆ? ਹਾਂਜੀ, ਸਤਿ ਸ਼੍ਰੀ ਅਕਾਲ, welcome back to our YouTube channel. ਕਿਵੇਂ ਹੋ ਤੁਸੀਂ ਸਾਰੇ? ਤੇ ਅੱਜ ਬਹੁਤ ਟਾਈਮ ਬਾਅਦ ਆਪਾਂ ਫਿਰ ਤੋਂ ਮਿਲਣ ਲੱਗੇ ਆ। ਜੂਨ ਦੀਆਂ ਛੁੱਟੀਆਂ ਤੋਂ ਬਾਅਦ ਆਪਾਂ ਮਿਲਣ ਲੱਗੇ ਆ ਜੁਲਾਈ ਦੇ ਵਿੱਚ, 30 ਜੁਲਾਈ ਦੇ ਵਿੱਚ। ਕੀ ਹੋਇਆ ਸੀਗਾ, ਗਰਮੀ ਬਹੁਤ ਜ਼ਿਆਦਾ ਸੀਗੀ ਤੇ ਅੰਦਰ ਉਹ ਬਸ ਏਸੀ ਚੋਂ ਨਿਕਲਣ ਦਾ ਮਨ ਨਹੀਂ ਕਰਦਾ ਸੀਗਾ। ਤੇ ਦੂਜੀ ਗੱਲ ਇਹ ਕਿਤੇ ਜਾਈਏ ਤਾਂ ਜਾਈਏ ਕਿੱਥੇ, ਹਨਾ? ਫਿਰ ਤੁਸੀਂ ਸਮਝ ਸਕਦੇ ਹੋ ਗਰਮੀ ਦੇ ਵਿੱਚ ਬੱਚੇ ਦੇ ਨਾਲ ਜਾਣਾ ਬਹੁਤ ਔਖਾ ਲੱਗਦਾ ਏ। ਤੇ ਇਸ ਲਈ ਫਿਰ ਅੱਜ ਅਸੀਂ ਪਲਾਨ ਕੀਤਾ, ਤੇ ਪਲਾਨ ਕਿੱਥੋਂ ਦਾ ਕੀਤਾ ਤੁਸੀਂ ਦੱਸੋ? ਤੁਸੀਂ ਵੈਸੇ ਤੁਹਾਨੂੰ ਪਤਾ ਲੱਗ ਗਿਆ ਨਾ ਅੱਗੇ ਕਿੱਥੋਂ ਦਾ ਪਲਾਨ ਕੀਤਾ ਆਪਾਂ। ਤੇ ਪਲਾਨ ਆਪਾਂ ਨੇੜੇ ਦਾ ਹੀ ਕੀਤਾ ਜਾਣ ਦਾ ਕਿਤੇ, ਤੇ ਉਹ ਉੱਥੇ ਆਪਾਂ ਜਾਂਦੇ ਹਾਂ। ਫਿਲਹਾਲ ਆਪਾਂ ਰੈਡੀ ਹੋ ਕੇ ਮਿਲਦੇ ਹਾਂ, ਤੇ ਉਸ ਤੋਂ ਪਹਿਲਾਂ ਤੁਹਾਨੂੰ ਮਿਲਾਉਂਦੇ ਆ ਮੇਰੀਆਂ ਦੋ ਜਾਨਾਂ। ਵੈਸੇ ਤਾਂ ਮੇਰੀ ਉਹ ਇੱਕ ਜਾਨ ਹੀ ਮਿਲਦੀ ਆ, ਮਿਲਾ ਕੇ ਉਹ ਇੱਕ ਜਾਨ ਹੀ ਬਣਦੀ ਆ, ਪਰ ਉਹ ਮੇਰੀਆਂ ਜਾਨਾਂ ਨੇ, ਮੇਰੀ ਜ਼ਿੰਦਗੀ ਆ, ਮੇਰਾ ਸਭ ਕੁਝ ਹੈ। ਤੇ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਮੈਂ ਤੁਹਾਨੂੰ ਕਿਹਨੂੰ ਮਿਲਾਉਣਾ ਏ, ਤੇ ਤੁਹਾਨੂੰ ਮੈਂ ਮਿਲਾਉਣੀ ਆ ਟੈਂ ਟੈਂ ਟੈਂ।
ਬਾਬੂ, ਯੈਸ।
ਯੈਸ।
ਸੋਹਣਾ ਪੁੱਤ ਕਿੱਥੇ ਆ?
ਓਏ ਪਾਪਾ ਦੀ ਜਾਨ, ਮੰਮਾ ਦੀ ਜਾਨ ਕਿੱਥੇ ਆ?
ਓਏ, ਓ ਰਿਆ ਸੋਹਣਾ ਪੁੱਤ ਬਾਬ, ਓ ਰਿਆ।
ਓਏ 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 ਓਏ।
ਓ ਮੇਰਾ ਪੁੱਤ ਹੈ ਰਬਾਬ। ਰਬਾਬ ਪੁੱਤ, ਰਬਾਬ ਪੁੱਤ ਸਾਹਮਣੇ ਆ ਗਿਆ। ਹੈਲੋ ਕਰ ਦੋ ਸਾਰਿਆਂ ਨੂੰ।
ਲੈ ਲੈ ਲੈ।
ਹੈ ਹੈਲੋ ਕਰ ਦੋ ਬਈ, ਹੈਲੋ ਕਰ ਦੋ।
ਚਲੋ ਸਤਿ ਸ਼੍ਰੀ ਅਕਾਲ ਕਰ ਦੋ ਫਿਰ। ਚਲੋ ਫਿਰ ਠੀਕ ਹੋ, ਸਤਿ ਸ਼੍ਰੀ ਅਕਾਲ ਨਹੀਂ ਕਰਨੀ ਤਾਂ ਫਿਰ ਕਲੈਪ ਕਰ ਦੋ। ਗਿੱਧਾ ਪਾ ਦੋ ਕੁਲੀਓ, ਸਾਡੇ ਬਾਬ ਨੇ ਨੱਚਣਾ।
ਕਲੈਪ ਕਰ ਦੋ। ਬਾਬ ਨੇ ਨੱਚਣਾ। ਕਲੈਪ ਕਰ ਦੋ ਫਿਰ, ਕਲੈਪ ਕਰ ਦੋ।
ਕਰੋ, ਕਲੈਪ ਕਰੋ ਪੁੱਤੂ, ਗੁੱਡ ਗਰਲ।
ਕਲੈਪ ਕਰ ਦੋ ਸੋਹਣੇ ਪੁੱਤ, ਕਲੈਪ ਕਰ ਦੋ।
ਚਲੋ ਗਿੱਧਾ ਪਾਓ, ਗਿੱਧਾ ਪਾ ਦੋ ਕੁਲੀਓ, ਸਾਡੇ ਬਾਬ ਨੇ ਨੱਚਣਾ। ਗੱਲ ਏਦਾਂ ਹੈ ਕਿ ਰੋਜ਼ ਵੀਡੀਓ ਕਾਲ ਆਉਂਦੀ ਆ ਮੇਰੇ ਸਿਸਟਰ ਦੀ, ਹਨਾ, ਇਹਦੀ ਮਤਲਬ ਕਿ ਰਬਾਬ ਦੇ ਮਾਸੀ ਦੀ, ਮਾਸੜ ਜੀ ਦੀ। ਇਹਨੂੰ ਇਹ ਆਪਦੇ ਆਪ ਨੂੰ ਜਦੋਂ ਦੇਖਦੀ ਆ ਮਤਲਬ ਮੋਬਾਈਲ ਦੇ ਵਿੱਚ ਦੀ, ਤੇ ਇਹਨੂੰ ਸੋਹਣਾ ਲੱਗਦਾ ਏ, ਤੇ ਖੁਦ ਫਿਰ ਚਾਂਬਲਾ ਪਾਉਣ ਲੱਗ ਜਾਂਦੀ। ਫਿਰ ਸਾਡੀ ਗੱਲਾਂ ਵੱਲ ਇਹਦਾ ਧਿਆਨ ਨਹੀਂ ਹੁੰਦਾ, ਇਹਦੇ ਬਸ ਚਾਂਬਲਾਂ ਵੱਲ ਧਿਆਨ ਹੁੰਦਾ ਏ। ਹੁਣ ਦੇਖੋ ਉਹਦੇ ਪਾਪਾ ਨਾਲ, ਪਾਪਾ
ਉਹ ਮੇਰਾ ਕੁਕੜੋ, ਇਹ ਮੇਰਾ ਸੋਹਣਾ ਪੁੱਤ ਆ। ਉਹ ਸੋਹਣਾ ਪੁੱਤ ਹੋ ਰਿਹਾ।
ਆ ਕੌਣ ਆ ਵੀਡੀਓ ਕਾਲ ਤੇ? ਕੌਣ ਆ ਰਬਾਬ ਵੀਡੀਓ ਕਾਲ ਤੇ? ਕੌਣ ਆ ਪੁੱਤ?
ਵੀਡੀਓ ਕਾਲ ਤੇ ਪਾਪਾ। ਓਏ ਓਏ ਪਾਪਾ, ਉਹ ਵੀਡੀਓ ਕਾਲ ਤੇ ਪਾਪਾ। ਪਾਪਾ ਨੂੰ ਬਾਲੋ। ਪਾਪਾ ਸਤਿ ਸ਼੍ਰੀ ਅਕਾਲ, ਕੀ ਹਾਲ ਆ ਪਾਪਾ ਜੀ? ਗਰਮੀ ਕੀ ਪੈਣਾ ਫੇਰ। ਆ ਜਾ, ਆ ਜਾ।
ਚਲੋ ਠੀਕ ਹੋ, ਤੇ ਆਪਾਂ ਹੁਣ ਰੈਡੀ ਸ਼ੈਡੀ ਹੋ ਕੇ ਮਿਲਦੇ ਆ। ਕਿਉਂ ਹਰਦੀਪ, ਜਾਣਾ ਨਾ ਆਪਾਂ ਹੁਣ ਕਿਤੇ?
ਚੱਲਾਂਗੇ, ਚੱਲਾਂਗੇ ਪੱਕਾ ਬਾਬ, ਚੱਲਾਂਗੇ ਨਾ।
ਅੱਜ ਆਪਾਂ ਦੁਕਾਨ ਕੀਤੀ ਆ ਬੰਦ। ਦੁਕਾਨ ਇਸ ਲਈ ਬੰਦ ਕੀਤੀ, ਬੰਦ ਕਿਉਂ ਕੀਤੀ ਆ ਪਾਪਾ ਜੀ ਉਹਦੇ ਤੇ, ਪਰ ਲੇਕਿਨ ਅਸੀਂ ਕਿਹਾ ਚਲੋ ਰੁਕ ਕੇ ਜਾਂਦੇ ਆ ਦੁਕਾਨ ਤੇ, ਤਾਂ ਫਿਰ ਆਪਾਂ ਹੁਣ ਰੈਡੀ ਹੋ ਕੇ ਮਿਲਦੇ ਆ, ਠੀਕ ਆ?
ਗਰਮੀ ਵਾਲੀ ਹੈ ਨਾ।
ਹਾਂਜੀ, ਫਿਰ ਚੱਲੇ ਆ
ਹੋਰ ਹੋਰ ਚੱਲੇ ਆ ਤੁਰ ਪਏ ਘਰੋਂ।
ਆਪਾਂ। ਹਾਂ, ਕੀ ਹੋਇਆ ਸੀਗਾ ਕਿ ਰੈਡੀ ਹੋ ਕੇ ਮਿਲ ਰਹੇ ਆ ਆਪਾਂ ਤੁਹਾਨੂੰ। ਤੇ ਪਹਿਲਾਂ ਅਸੀਂ ਤੁਹਾਨੂੰ ਪਤਾ ਹੈ ਕਿ ਰਬਾਬ ਬੱਚੇ ਦੇ ਨਾਲ ਬਹੁਤ ਔਖਾ ਹੋ ਜਾਂਦਾ, ਕਿ ਗਰਮੀ ਬਹੁਤ ਪੈ ਰਹੀ ਆ, ਤਾਂ ਫਿਰ ਤਾਂ ਕਰਕੇ ਅਸੀਂ ਛੇਤੀ ਛੇਤੀ ਰੈਡੀ ਹੋਏ ਤੇ ਛੇਤੀ ਛੇਤੀ ਮੈਂ ਕਿਹਾ ਹੁਣ ਚੱਲਦੇ ਹਾਂ। ਤੇ ਚੁੰਦੂ ਆਪਣਾ ਆ ਬੈਠਾ ਵਾ।
ਚੰਦੂ।
ਸੋਹਣੇ ਪੁੱਤ, ਉਹ ਆਪਦੇ ਹੀ ਹੱਥ ਬੱਲੇ ਪਤਾ ਨਹੀਂ ਐ ਕੀ ਕਰੀ ਆ।
ਹੋਰ ਕੀ ਪੰਗੇ ਲਈ ਜਾਂਦੀ ਆ ਬਸ। ਤੇ ਚਲੋ ਠੀਕ ਆ, ਫਿਰ ਜਾ ਕੇ ਮਿਲਦੇ ਆ। ਬਾਕੀ ਜਾਮਣਾ ਦੇਖਦੇ ਜਾਂਦੇ ਆ, ਉੱਥੇ ਜਾਮਣਾ ਵੀ ਬਹੁਤ ਲੱਗੀਆਂ ਵੀਆਂ ਤੇ ਅੱਜ ਜਾ ਰਹੇ ਆ ਆਪਾਂ ਬਾਈਕ ਤੇ, ਕਿਉਂਕਿ ਨੇੜੇ ਜਾਣਾ ਸੀਗਾ ਤਾਂ ਇਸ ਲਈ ਬਾਈਕ ਤੇ ਜਾ ਰਹੇ ਆ।
ਜਾਮਣਾ ਜੇ ਹੋਈਆਂ ਪਰ ਜਾਮਣਾ ਤੋੜਾਂਗੇ ਫਿਰ ਦੇਖਿਓ।
ਤੇ ਚਲੋ ਬਾਕੀ ਜਾ ਕੇ ਉੱਥੇ ਮਿਲਦੇ ਆ। ਬਾਕੀ ਇੱਕ ਥੋੜਾ ਜਿਹਾ ਕੰਮ ਸੀ ਆਪਾਂ ਨੂੰ, ਇੱਥੇ ਆਪਾਂ ਕਿਸੇ ਕੋਲ ਰੁਕਣਾ ਸੀਗਾ।
ਗੁਰੂ ਬਲੌਗ ਬਣ ਲੱਗਾ।
ਹਾਂਜੀ, ਤੇ ਆਪਾਂ ਆ ਗਏ ਆ ਦੀਦੀ ਦੇ ਕੋਲੇ। ਆਪਾਂ ਦੀਦੀ ਕੋਲ ਹੀ ਆਏ ਆ ਅੱਜ ਫਿਰ।
ਹੋਰ ਇੱਥੇ ਹੀ ਹੋਣਾ, ਹੋਰ ਆਪਾਂ ਕਿੱਥੇ ਆਣਾ।
ਤੇ ਰਬਾਬ ਦੇ ਆਏ ਹਾਏ ਸੋਹਣੇ ਸੋਹਣੇ ਗਾਨੇ। ਓਏ ਨੋਨੇ ਕਾਕੇ, ਇੱਧਰ ਦੇਖੋ, ਰਬਾਬ ਖੇਡੀ ਜਾਂਦਾ ਵਾ ਬੈਠਾ ਲੈ।
ਭੈਣ ਨੇ ਗਾਨੇ ਜੇ ਬੰਨੇ ਪੈ ਤੇ ਲੱਗਿਆ ਪਿਆ ਹਰਾਨ।
ਤੇ ਗੱਡੀ ਆਪਣੀ ਇੱਥੇ ਖੜੀ ਆ, ਹੁਣ ਗੱਡੀ ਆਪਾਂ ਨੂੰ ਇੱਥੋਂ ਅੱਜ ਲੈ ਕੇ ਜਾਵਾਂਗੇ।
ਹਾਂ ਗੱਡੀ ਖੜੀ ਆ ਔਰ ਗੱਡੀ ਭੈਣ ਹੁਣਾਂ ਘਰੇ ਖੜੀ ਹੁੰਦੀ ਆ ਸਾਡੀ, ਮੋਟਰਸਾਈਕਲ ਕੋਲੇ ਹੁੰਦਾ ਚੱਲ।
ਇੱਥੇ ਦੋ ਵਾਰੀ ਖੜਾ ਦਿੰਦੇ ਹੁੰਦੇ ਆ।
ਹਾਂ, ਕਿਉਂਕਿ ਆਪਣੇ ਉਧਰ ਇੰਨੀ ਜਗ੍ਹਾ ਹੈ ਨਹੀਂ, ਐਵੇਂ ਕਾਹਦੇ ਵਾਸਤੇ ਤੁਹਾਨੂੰ ਕਹੀਏ, ਸਪੇਸ ਥੋੜੀ ਆ ਉਧਰ।
ਸਪੇਸ ਥੋੜੀ ਆ, ਉਂਝ ਸਪੇਸ ਤਾਂ ਮਤਲਬ ਹੈਗੀ ਆ, ਪਰ ਰਾਤ ਨੂੰ ਘਰੇ ਵੀ ਸਪੇਸ ਹੈਗੀ ਆ, ਬਾਕੀ ਰਾਤ ਨੂੰ ਨਾ ਬਾਹਰ ਨਹੀਂ ਆਪਾਂ ਗੱਡੀ ਨੂੰ ਖੜਾ ਸਕਦੇ ਹੈਗੇ, ਸੇਫ ਨਹੀਂ ਹੈਗੀ।
ਸਪੇਸ ਹੈਗੀ, ਗੇਟ ਛੋਟਾ ਆਪਣਾ, ਗੇਟ ਵੱਡਾ ਹੈ ਨਹੀਂ।
ਤਾਂ ਕਰਕੇ ਫਿਰ ਉਹ ਮਤਲਬ ਸਾਨੂੰ ਇਦਾਂ ਹੁੰਦਾ ਹੈ ਕਿ ਚਲੋ ਇੱਥੇ ਆਪਦੇ ਘਰੇ ਤਾਂ ਖੜੀ ਹੈਗੀ ਆ, ਤੇ ਜਦੋਂ ਸਾਨੂੰ ਕੋਈ ਵੀ ਕਦੇ ਜਾਣਾ ਜੁਣਾ ਹੁੰਦਾ ਹੈ, ਤੇ ਹੁਣ ਅੱਜ ਅਸੀਂ ਸ਼ਾਇਦ ਸੋਚ ਰਹੇ ਸੀਗੇ ਕਿ ਅਸੀਂ ਜਾਣਾ ਸੀ ਕਿਤੇ, ਤੇ ਵੀ ਅੱਜ ਚਲੋ ਆਪਾਂ ਹਨਾ ਗੱਡੀ ਲੈ ਜਾਂਦੇ ਆ। ਬਾਕੀ ਹੁਣ ਦੀਦੀ ਹੁਣਾਂ ਨਾਲ ਸਲਾਹ ਕਰਦੇ ਹਾਂ, ਜੇ ਇਹਨਾਂ ਨੇ ਵੀ ਜਾਣਾ ਹੋਇਆ ਤਾਂ ਫਿਰ ਇਕੱਠੇ ਜਾਵਾਂਗੇ।
ਫਿਰ ਆਪਾਂ ਗੱਡੀ ਤੇ ਗੇੜਾ ਕੱਢਾਂਗੇ, ਨਾਲ ਦਿਖਾਵਾਂਗੇ।
ਬਾਕੀ ਮੋਸਟਲੀ ਅਸੀਂ ਇਕੱਠੇ ਹੀ ਜਾਂਦੇ ਹੁੰਦੇ ਆ।
ਪਲਾਨ ਦੀਦੀ ਹੁਣਾਂ ਨਾਲ ਹੀ ਬਣਦਾ।
ਤੇ ਬਾਕੀ ਸਾਡੇ ਵਲੌਗ ਨੂੰ ਵਾਚ ਜ਼ਰੂਰ ਕਰਿਆ ਕਰੋ। ਹੁਣ ਆਪਣੇ ਰੈਗੂਲਰ ਵਲੌਗ ਆਇਆ ਹੀ ਕਰਨਗੇ। ਬਹੁਤ ਟਾਈਮ ਹੋ ਗਿਆ ਸੀ ਰੈਗੂਲਰ ਵਲੌਗ ਨਹੀਂ ਪਾਉਂਦੇ ਸੀਗੇ।
ਨਾਲੇ ਤੁਹਾਨੂੰ ਦੁਕਾਨ ਵੀ ਦਿਖਾਵਾਂਗੇ। ਦੁਕਾਨ ਆਪਾਂ ਕਮਲ ਨੂੰ ਬਹੁਤ ਬਹੁਤ ਵਧਾਈਆਂ, ਕਮਲ ਨੇ ਦੁਕਾਨ ਖੋਲੀ, ਕਮਲ ਦੀ ਧੀ ਨੇ ਦੁਕਾਨ ਖੋਲੀ ਰਬਾਬ ਨੇ ਹੈ।
ਨਾਲੇ ਤੁਹਾਨੂੰ ਦੱਸਾਂਗੇ ਆਪਾਂ। ਸਵਾ ਵਧਾਈਆਂ ਜੀ।
ਤੇ ਪਾਪਾ ਨੂੰ ਵਿਚਾਰੇ ਨੂੰ ਨਾ ਪਾਰਟੀ ਦਿੱਤੀ ਨਾ ਕੁਛ ਹੋਇਆ। ਚਾਹ ਵੀ ਪਾਪਾ ਨੇ ਕੱਲ ਆਪੇ ਬਣਾ ਕੇ ਪੀਤੀ, ਕੱਲ
ਤੇ ਇੱਕ ਗੱਲ ਹੋਰ ਤੁਹਾਨੂੰ ਪਤਾ ਹੀ ਕੱਲ।
ਆਪੇ ਬਣਾ ਕੇ ਪੀਤੀ।
ਤੇ ਚਲੋ ਠੀਕ ਆ, ਫਿਰ ਹੁਣ ਚਾਹ ਪੀ ਲੈਂਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ। ਬਾਕੀ ਦੁਕਾਨ ਦਕੂਨ ਦੀ ਆਪਾਂ ਮਤਲਬ ਗੁੱਡ ਨਿਊਜ਼ ਇਹ ਹੈ ਕਿ ਆਪਾਂ ਦੁਕਾਨ ਓਪਨ ਕਰ ਲਿੱਤੀ ਆ। ਠੀਕ ਆ, ਤੇ ਕੀ ਕਿਆ ਦੀ ਦੁਕਾਨ ਓਪਨ ਕੀਤੀ, ਕੀ ਕੀ ਕੰਮ ਕਰਦੇ ਆ ਆਪਾਂ ਹਨਾ ਉਹਦੇ ਵਿੱਚ, ਸਾਰਾ ਤੁਹਾਨੂੰ ਦੱਸਾਂਗੇ ਅਗਲੇ ਵਲੌਗ ਦੇ ਵਿੱਚ। ਤੇ ਹੁਣ ਆ ਗਏ ਸੀ ਆਪਾਂ ਦੂਜੇ ਦੀਦੀ ਦੇ ਕੋਲ,
ਹਾਂਜੀ।
ਤੇ ਜ਼ਿਆਦਾ vlog shoot ਕਰਨ ਦਾ ਟਾਈਮ ਨਹੀਂ ਮਿਲਿਆ, ਕਿਉਂਕਿ ਬਹੁਤ ਟਾਈਮ ਹੋ ਗਿਆ, ਹੁਣ ਹੈਬਿਟ ਜੀ ਨਹੀਂ ਹੈਗੀ vlog shoot ਕਰਨ ਦੀ, ਤਾਂ ਛੇਤੀ ਛੇਤੀ ਫਿਰ ਗੱਲਾਂ ਬਾਤਾਂ ਕਰਕੇ ਬਸ ਟਾਈਮ ਵੀ ਨਹੀਂ ਮਿਲਿਆ ਹੈਗਾ, ਤੇ ਤਾਂ ਕਰਕੇ ਛੇਤੀ ਛੇਤੀ ਜਾਣ ਦੀ ਕੀਤੀ। ਤੇ ਹੁਣ ਦੂਜੇ ਦੀਦੀ ਦੇ ਘਰ ਆ, ਉਧਰੋਂ ਆਪਾਂ ਨੂੰ ਵਲੌਗ ਲਿੱਤਾ ਨਹੀਂ ਗਿਆ ਆਉਂਦੇ ਟਾਈਮ ਮਿਲ ਕੇ ਜਦੋਂ ਆਏ ਆ, ਤਾਂ ਕੋਈ ਗੱਲ ਨਹੀਂ। ਹੁਣ ਛੇਤੀ ਛੇਤੀ ਇੱਕ ਹੋਰ ਸਰਪ੍ਰਾਈਜ਼ ਆ ਰਿਹਾ ਵਾ ਆਪਣੇ ਸਾਰਿਆਂ ਦੇ ਲਈ, ਦੱਸਣਾ ਨਹੀਂ ਪਰ। ਤੇ ਹੁਣ ਡੇਲੀ ਵਲੌਗ ਆਉਂਦੇ ਰਿਹਾ ਕਰਨਗੇ, ਤੁਹਾਨੂੰ ਪਤਾ ਲੱਗਦਾ ਰਹੂਗਾ। ਤੇ ਤਾਂ ਕਰਕੇ ਫਿਰ ਉਦੋਂ ਹੁਣ ਆਪਾਂ ਘਰ ਚੱਲੇ ਆ, ਕਿਉਂਕਿ ਆਪਣੀ ਸ਼ਾਪ ਤੇ ਆਇਆ ਕਸਟਮਰ, ਉਹਨਾਂ ਦਾ ਫੋਨ ਆਈ ਜਾਂਦੇ ਆ। ਤੇ ਹੁਣ ਆਪਾਂ ਬਾਕੀ ਪਹਿਲਾਂ ਇੱਕ ਵਾਰੀ ਦੁਕਾਨ ਤੇ ਜਾ ਕੇ ਦੀਦੀ ਹੁਣਾਂ ਦੇ ਕੋਲ ਉੱਥੇ ਜਾ ਕੇ ਆਪਾਂ ਤੁਹਾਨੂੰ ਮਿਲਿਆ ਗਿਆ ਤਾਂ ਮਿਲਦੇ ਆ।
ਤੇ ਰਬਾਬ ਸ਼ੀਸ਼ੇ ਨਾਲ ਖੇਡੀ ਜਾਂਦੀ ਸੀ, ਕਿੱਧਰ ਗਈ? ਉਹ ਗਈ।
ਰਬਾਬ, ਲੁੱਕ here.
ਰਬਾਬ ਕਿੱਥੇ ਆ? ਉਹ ਰਿਹਾ ਸੋਹਣਾ ਪੁੱਤ, ਉਹ ਰਿਹਾ।
ਦੂਜੀ ਗੱਲ, ਜੇ ਕਿਸੇ ਨੇ ਜਾਗੋ ਦਾ ਸਮਾਨ ਲੈਣਾ ਹੋਇਆ ਤਾਂ ਦੱਸ ਦਿਓ, ਜਾਗੋ ਦਾ ਸਮਾਨ ਇੱਥੇ ਆਪਣੇ ਅਵੇਲੇਬਲ ਹੈਗਾ ਵਾ, ਸਾਰਾ ਕੁਝ ਮਿਲੂਗਾ ਉਹਨਾਂ ਨੂੰ। ਤੇ ਇੱਧਰ ਆਪਣੀ ਲੱਗੀ ਰਬਾਬ ਦੀ ਫੋਟੋ, ਛੋਟੀ ਹੁੰਦੀ ਦੀ ਆਏ ਦੀਦੀ ਉਹਨਾਂ ਨੇ ਲਾ ਕੇ ਰੱਖੀ ਹੋਈ ਆ।
ਪਾ ਦੇ ਗਿੱਧਾ, ਪਾ ਦੇ।
ਹੁਣ ਆਏ ਆ ਜੱਗੀ ਭੈਣ ਘਰੇ ਤੇ ਇੱਧਰ ਪਈ ਜਾਂਦਾ ਗਿੱਧਾ। ਰਬਾਬ ਵੀਰ ਜੀ ਕੋਲੇ ਤੇ ਭੈਣ ਗਿੱਧਾ ਪਾਉਂਦੇ ਰਬਾਬ ਤੋਂ। ਪਾ ਦੋ ਪੁੱਤ, ਗਿੱਧਾ ਪਾ ਦੋ। ਰਬਾਬ ਪੁੱਤ, ਐ ਐ ਐ, ਗਿੱਧਾ ਪਾ ਦੋ ਸੋਹਣਾ ਪੁੱਤ। ਸੋਹਣਾ ਪੁੱਤ ਗਿੱਧਾ ਪਾ ਦਿੰਦਾ ਹਨਾ। ਅਰਬ ਲੱਗਿਆ ਪਿਆ ਗੇਮ 'ਚ, ਰਾਧੇ ਕੋਲੇ ਖੜਾ। ਤੇ ਭੈਣ ਦੀ ਦੁਕਾਨ ਬੰਗਾ।
ਰਬਾਬ ਦੇ ਕੰਮ ਨੇ ਬੰਗਾ ਪਾਉਣ ਨੂੰ, ਫਿਰ ਇਹਨੇ ਸੈੱਟ ਹੀ ਦੇਣੀਆਂ ਨੇ।
ਇਹ ਰਬਾਬ ਨੇ।
ਤੋੜਨੀਆਂ ਨਹੀਂ।
ਮੈਂ ਤੁਹਾਡੀ ਗੱਲ ਕਿਵੇਂ ਸਮਝੀ ਨਹੀਂ।
ਆਹ ਕਮਸਰੀ।
ਆਹੋ ਵੀ ਭਾਗ ਹੁੰਦੇ ਘਰ ਦੇ।
ਹਾਂ, ਸਹੀ ਗੱਲ ਆ।
ਸਾਉਣ ਦਾ ਮਹੀਨਾ, ਚੂੜੀਆਂ ਦੀ ਸੇਲ।
ਮਤਲਬ ਇਹ ਜ਼ਰੂਰੀ ਹੁੰਦੀ ਹੈ, ਝਾੜਨੀ ਚਾਹੀਦੀ ਆ।
ਨਹੀਂ ਨਹੀਂ, ਆਪਾਂ ਲਾਉਂਦੇ ਨਹੀਂ।
ਹਾਂ, ਸਹੀ ਗੱਲ ਆ। ਉਹੀ ਗੱਲ ਆ।
ਇਹ ਵੀ ਚੂੜੀਆਂ ਵਾ।
ਉਹਦੇ ਘਰ ਚ ਰੋਟੀ ਬਣਦੀ।
ਹਾਂ।
ਤੇ ਜੇ ਬੰਦਾ ਬਾਹਰ ਬੁੜੀ ਨੂੰ ਵੀ ਘਰ ਸੋਹਣਾ ਲੱਗਦਾ।
ਸੋਹਣਾ ਲੱਗਦਾ।
ਹੁਣ ਹਰਦੀਪ ਆ ਜੇ ਲੇਟ ਆਉਂਦੇ ਆ ਨਾ ਥੋੜਾ, ਮੇਰਾ ਧਿਆਨ ਬਾਹਰ ਹੀ।
ਲੋ ਵੀ ਬੰਗਾ ਪਾਤੀਆਂ ਭੈਣ ਨੇ। ਰਬਾਬ ਦੇ ਬੰਗਾ ਪਾਤੀਆਂ ਸੋਹਣੇ ਪੁੱਤ ਦੇ। ਬਾਬ ਪੁੱਤ, ਬੰਗਾ ਪਾਤੀਆਂ ਮੰਮਾ ਨੇ।
ਅੰਦਰ ਬਾਈ ਮਿੰਟ।
ਬੰਗਾ ਪਾਤੀਆਂ ਮੰਮਾ ਨੇ ਪੁੱਤ ਦੇ।
2 ਵੱਜ ਗਏ।
ਖਾ ਦੋ ਪੁੱਤ, ਖਾ ਦੋ ਹੁਣ ਤਾਂ ਸੋਹਣੀਆਂ ਸੋਹਣੀਆਂ ਬੰਗਾ ਓਏ।
ਨਿਸ਼ਾਨੀ ਆ ਜਿਹੜੀ।
ਸਤਿ ਸ਼੍ਰੀ ਅਕਾਲ ਦੀਦੀ।
ਇਹ ਉਹੀ ਨਿਸ਼ਾਨੀ ਆ ਜਿਹੜੀ ਵੀ ਹਾਂ ਬਈ ਬੰਦੇ ਦਾ।
ਲਓ ਜੀ। ਲੋ ਵੀ ਲੋ, ਪੈ ਗਈਆਂ ਵੰਗਾਂ।
ਲੈ ਗਈ ਹੱਥ ਲੈ।
ਬਚ ਬਚ ਪੁੱਤ, ਨਾ ਨਾ ਨਾ, ਬੰਗਾ ਪਾਓ ਪੁੱਤ ਪੂਰੀਆਂ।
ਕਿਵੇਂ ਆਇਆ?
ਕਹੀਦਾ ਹੈ ਦੱਸ।
ਪੁੱਤ ਖਾ ਦੇ ਹੁਣ ਮੰਗਾ, ਦਿਖਾ ਦੇ ਪਾਪਾ ਨੂੰ। ਓ ਰਬਾਬ ਪੁੱਤ। ਸਤਿ ਸ਼੍ਰੀ ਅਕਾਲ।
ਹਾਂਜੀ, ਥੋੜਾ ਟਾਈਮ ਹੋਇਆ, ਹੁਣ ਮੇਰੇ ਉੱਥੇ ਫੋਨ ਆਈ ਜਾਂਦੇ ਕਸਟਮਰ।
ਬੰਗਾ ਪਾਈ ਜਾਂਦਾ।
ਦੋ ਵਾਰ ਆ ਗਏ ਆ।
ਅੱਛਾ।
ਬੰਗਾ ਪਾਉਂਦਾ ਰਬਾਬ ਪੁੱਤ, ਬੰਗਾ ਪਾਉਂਦਾ।
ਹਾਏ ਕਿੰਨਾ ਲੈ।
ਹਾਂਜੀ, ਮੈਨੂੰ ਤੂੰ
ਕਾਲਦਾ ਕਰ ਲਿਆ ਹੱਥ
ਰਬਾਬ।
ਮਾਸੀ ਦੇ।
ਉਹਨੇ ਹੱਥ 'ਚ ਫੜ ਲਿਆ।
ਸੋਹਣੇ ਪੁੱਤ, ਦਿਖਾ ਦਿਓ ਅੱਗੇ ਕਰਕੇ, ਅੱਗੇ ਕਰਕੇ ਦਿਖਾ ਦਿਓ। ਓਏ ਸੋਹਣੇ ਪੁੱਤ ਦੀਆਂ ਸੋਹਣੀਆਂ ਮੰਗਾਂ।
ਕੰਘਾ ਕੱਢ ਦੇ ਉਧਰੋਂ ਕੰਘਾ।
ਆਹ ਦੇਖੋ ਮੈਡਮ ਜੀ ਵਾਲ ਹੀ ਖੁੱਲ੍ਹੀ ਫਿਰਦੇ।
ਨੱਚਣਾ ਨੀ ਗਿੱਧਾ ਪਾ ਲੋ ਕੁੜੀਓ, ਸਾਡੇ ਚੁੰਦੂ ਨੇ ਨੱਚਣਾ, ਚੁੰਦੂ ਨੇ ਨੱਚਣਾ, ਚੁੰਦੂ ਨੇ ਨੱਚਣਾ।
ਹੋਰ ਨਿੱਕੀ ਤਾੜੀ ਆਵਾਜ਼ ਵੀ ਆਉਂਦੀ ਨਾਲੇ ਤਾੜੀ ਦੀ।
ਗਿੱਧਾ ਪਾ ਲੋ ਕੁੜੀਓ, ਸਾਡੇ ਚੁੰਦੂ ਨੇ ਨੱਚਣਾ, ਗਿੱਧਾ ਪਾ ਲੋ ਕੁੜੀਓ, ਸਾਡੇ।
ਆਦੇ ਤੇ ਮੂੰਹ 'ਚ ਕੁਛ ਬੋਲ।
ਹਾਂ।
ਪਾਪਾ ਕਹਿ ਦੋ, ਪਾਪਾ ਨਹੀਂ ਕਹਿੰਦੀ ਹੈ, ਪਾਪਾ ਕਹੋ ਪਾਪਾ, ਪਾਪਾ, ਚੁੰਦੂ ਪਾਪਾ, ਚੁੰਦੂ ਪਾਪਾ, ਚੁੰਦੂ ਪਾਪਾ, ਚੁੰਦੂ ਪਾਪਾ।
ਨੱਚ ਕੇ ਖਾ ਦੋ।
ਅੱਡੀ ਮਾਰੂਗੀ। ਆਵੇ ਆਵੇ, ਵੇਖ ਵੇਖ।
ਲੈ ਲੈ।
ਦੇਖ ਦੇਖ ਦੇਖ।
ਹਾਏ, ਇਹ ਕਿੱਡੀ ਭੈੜੀ ਆ ਨਾ।
ਦੇਖ।
ਬਾਹਲਾ
ਇਹ ਦੇਖਦੇ ਵੀ ਹਾਏ ਕਰਦੀ ਐ, ਹੈਂਡਸ਼ੇਕ ਵੀ ਕਰਦੀ ਆ।
ਅੱਛਾ।
ਸਾਰੀਆਂ ਹੋਈਆਂ ਹੋਣੀ।
ਜੇ ਉਹ ਤੇ ਬਾਵਾ ਦੂਰ ਹੋਊਗੀ, ਤੁਸੀਂ ਕਹੋਗੇ ਕਮ here, ਹਨਾ?
ਅੱਛਾ।
ਜੇ ਤੁਸੀਂ ਕਹੋਗੇ ਆ ਜਾਓ, ਫੇਰ ਨਹੀਂ ਇਹਨੇ ਆਉਣਾ। ਜੇ ਤੁਸੀਂ ਕਹੋਗੇ ਕਮ here, ਫੇਰ ਆ ਜਾਓ।
ਕਮ here.
ਰੁੜਦੀ ਰੁੜਦੀ।
ਅੱਛਾ, ਰੋੜਦੀ, ਅੱਛਾ।
ਮੇਰਾ ਕਲਚਰ ਨਹੀਂ ਦਿਖਦਾ।
ਸੋਹਣੇ ਪੁੱਤ।
ਗਿੱਧਾ ਪਾ ਜੋ ਕੁੜੀਓ।
ਓਏ ਐ ਸੋਹਣਾ ਪੁੱਤ।
ਦੇਖ ਲਓ। ਰਬਾਬ, ਰਬਾਬ, I said do handshake. Do handshake. No, no, do handshake. Do handshake. Yeah. Do handshake. ਓਏ, ਹੁਣ ਭੁੱਲ। Do handshake. Baba jump ਕਦੋਂ ਕਰਦੇ? Do handshake.
ਸੋਹਣਾ ਪੁੱਤ ਹੈ, ਸੋਹਣਾ ਪੁੱਤ।
ਆਈਜ਼ ਬਲਿੰਕ ਕਿਵੇਂ ਕਰਦੇ ਹੁੰਦੇ ਆ? ਕਰ ਦੋ, ਬਲਿੰਕ ਕਰਿਓ ਆਈਜ਼।
ਇਹ ਮੂੜੀ ਪੁੱਤ ਹੈ, ਮੂੜੀ ਪੁੱਤ।
ਰਾਤ ਨੂੰ ਜੱਗੀ ਦੀ ਨੂੰ ਐਟਮਾਂ ਕਰਕੇ ਦਿਖਾਉਂਦੀ ਹੁੰਦੀ।
ਇਹ ਬਹੁਤ ਕੁਝ ਕਰਦੀ ਰਾਤ ਨੂੰ।
ਰਾਤ ਵੀਡੀਓ ਕਾਲ ਦੇ ਉੱਤੇ ਨਾ ਸਾਰੇ ਬੈੱਡ ਤੇ ਘੁੰਮੂਗੀ, ਮਸਤ ਜਾਂਦੀ।
ਅਸੀਂ ਸਾਨੂੰ ਆਸੇ ਪਾਸੇ ਕਰ ਦੂਗੀ।
ਹੁਣ ਵੀ ਸਰਬੇ ਦੇ ਚੱਕੀ ਜਦੋਂ ਆ ਕੇ ਹਨਾ ਰੋਣ ਲੱਗ ਗਈ, ਜਦੇ ਮੇਰੇ ਕੋਲ ਭੱਜ ਕੇ ਆ ਗਈ।
ਕਾਕੇ ਦੀ ਕਹਿੰਦੇ ਨਾ ਇਹਨੂੰ ਮੜੰਗਾ ਪੈਂਦਾ ਵਾ, ਤੇਰਾ ਮੜੰਗਾ ਪੈਂਦਾ ਸਾਡੇ ਵਿੱਚ।
ਤਾਂ ਤੇ ਮਾਸੀਆਂ ਹੈ।
ਲੈ ਦੇਖ, ਭੱਜ ਕੇ ਆਈ।
ਸੋਹਣੇ ਪੁੱਤ ਜੀ, ਇਹ ਇਹ।
ਆਹ ਰੋਲ ਕਿਹਨੇ ਲਿਆ ਸੀ?
ਹਾਂਜੀ ਕਮਲ, ਕਿੱਧਰ ਨੂੰ? ਵਾਹ ਜੀ, ਦੇਖੋ ਦੇਖੋ, ਲੈ ਕਿਉਂ ਆਏ ਆ ਫਿਰ। ਕਮਲ ਦੁਕਾਨ ਤੇ ਪਹੁੰਚੀ ਆ ਤੇ ਨਾਲ ਹੀ ਗੋਲ ਗੱਪਿਆਂ ਵੱਲ ਹੋ ਗਈ।
ਹਰੀ ਮਿਰਚ ਨਾ ਪਾਇਓ।
ਲੈ ਅੱਛਾ, ਹਰੀ ਮਿਰਚ ਨਹੀਂ ਪਾਉਣੀ ਤੇ ਮਿੱਠਾ ਪਾਉਣਾ।
ਮੈਂ ਪਹਿਲਾਂ ਕੱਲੇ ਮਿੱਠਾ।
ਲੈ ਦੇਖ ਲਓ, ਉਧਰ ਕਮਲ ਤੇ ਉਧਰ ਰਬਾਬ ਦੋਨੇ ਗੋਲ ਗੱਪਿਆਂ ਨੂੰ ਤਿਆਰ ਹੋ ਗਏ। ਤੇ ਆ ਸਾਡੀ ਕੁੜੀ ਨੂੰ ਤਾਂ ਦੇਖ ਮੌਜ ਹੀ ਚੜੀ ਪਈ ਲੈ।
ਕੁਛ ਖਾਣਾ ਹੈ ਨਹੀਂ ਵਿਚਾਰੀ ਨੇ ਵਿੱਚੋਂ।
ਹੈ ਰਬਾਬ, ਓ ਰਬਾਬ ਪੁੱਤ, ਇੱਧਰ ਦੇਖ।
इधर भैया भी अपनी वाइफ से बात कर रहे हैं।
ਸੋਹਣੇ ਪੁੱਤ। ਕੀ ਗੱਲ ਆ, ਤੂੰ ਸੁਣਦਾ ਨਹੀਂ ਗੱਲ ਮੇਰੀ? ਖਾਣ ਦਾ ਇੰਨਾ ਚਾਅ ਹੈ?
ਖਾਣ ਦਾ।
ਲੈ ਦੇਖ ਲਓ, ਰਬਾਬ ਨੂੰ ਹੀ ਖਾਣ ਦਾ ਚਾਅ ਆ। ਬੰਦਾ ਬਜਰੰਗ ਚਾਟ ਭੰਡਾਰ, ਮਾਸਟਰ ਜੀ ਖਵਾਉਣ ਲੱਗੇ ਆ।
ਖਾਈਏ ਗੋਲਗੱਪੇ, ਆ ਜਾਓ।
ਮਾਸੀ, ਪਾਣੀ ਪਿਆ ਦੋਗੇ ਪਹਿਲਾਂ ਹੀ? ਆਪਾਂ ਵੀ ਚੱਲ ਨਾਲ ਖਾ ਲੈਨੇ ਇੱਕ ਅੱਧਾ।
ਅੱਛਾ, ਇੱਕ ਅੱਧਾ ਆਪ ਤਾਂ ਰੋਕਦੇ ਹੋ। ਆਰਡਰ ਕਿਹਨੇ ਮਾਰੇ ਵੈਸੇ? ਤੁਸੀਂ ਮਾਰੇ ਆ ਆਰਡਰ?
ਨਹੀਂ ਨਹੀਂ, ਇੰਨਾ ਕੁ ਤਾਂ ਬਣਦਾ ਯਾਰ, ਜਾਇਜ਼। ਚਲੋ ਫਿਰ ਗੋਲ ਗੱਪੇ ਖਾ ਕੇ ਤੁਹਾਨੂੰ ਦੱਸਦੇ ਆ, ਠੀਕ ਹੈ ਜੀ।
ਮੈਂ ਕੱਲ੍ਹ ਆਏ ਸੀ ਤੇ ਮੋੜ ਗਏ ਸੀ।
ਹਾਂਜੀ, ਆਪਾਂ ਆ ਗਏ ਦੁਕਾਨ 'ਚ।
Welcome back.
ਹੋਰ ਗਰਮੀ ਬਹੁਤ ਜ਼ਿਆਦਾ ਆ ਤੇ ਆਪਾਂ ਸਾਰਿਆਂ ਨੂੰ ਦੱਸ ਦਈਏ, ਨਿਊਜ਼ ਦੇ ਦਈਏ ਕਿ ਆਪਾਂ ਅੱਜ ਮਨਿਆਰੀ ਦੀ ਦੁਕਾਨ ਪਾਈ ਆ, ਠੀਕ ਆ, ਪਲੱਸ ਬਿਊਟੀ ਪਾਰਲਰ। ਤੇ ਹਾਂਜੀ, ਆਪਣੇ ਘਰ ਤੋਂ ਨੇੜੇ ਹੀ ਆ। ਤੇ ਬਸ ਬਾਕੀ ਇਹ ਆ ਕਿ ਹੁਣ ਟਾਈਮ ਐਦਾਂ ਹੁੰਦਾ ਹੈ ਕਿ ਦੁਕਾਨ ਤੇ ਸਾਰਾ ਟਾਈਮ ਲੰਘ ਜਾਂਦਾ ਹੈ।
ਦੁਕਾਨ ਦੇ ਉੱਤੇ ਲੰਘਦਾ ਸੀ।
ਤੇ ਹੋਰ ਤੇ ਬਾਕੀ
ਸਾਉਣ ਦਾ ਮਹੀਨਾ ਚੱਲਦਾ, ਸਾਉਣ ਦਾ ਮਹੀਨਾ ਚੱਲਦਾ ਕਰਕੇ ਕੋਈ ਨਾ ਕੋਈ ਆਇਆ ਰਹਿੰਦਾ ਕਰਕੇ ਫਿਰ ਵਲੌਗ ਨਹੀਂ ਬਣਦੇ ਸੀ, ਤਾਂ ਕਰਕੇ।
ਤੇ ਬਾਕੀ ਹੁਣ ਦੂਜੀ ਗੱਲ ਇਹ ਕਿ ਹੁਣ ਆਪਣੇ ਵਲੌਗ ਜਿਹੜੇ ਆ ਕਿ ਰੈਗੂਲਰ ਆਇਆ ਕਰਨਗੇ।
ਕੋਸ਼ਿਸ਼ ਪੂਰੀ ਆ।
ਰੈਗੂਲਰ ਵਲੌਗ ਇਸ ਲਈ ਨਹੀਂ ਆਉਂਦੇ ਸੀਗੇ, ਇੱਕ ਤਾਂ ਸਾਨੂੰ ਬਹੁਤ ਜ਼ਿਆਦਾ ਪਿਆਰ ਨਹੀਂ ਮਿਲ ਰਿਹਾ ਸੀ YouTube ਤੋਂ, ਫਿਰ ਸਾਨੂੰ ਇੱਦਾਂ ਸੀਗਾ ਕਿ ਅਸੀਂ ਵਲੌਗ ਨਹੀਂ ਪਾਉਣੇ ਹੈਗੇ। ਪਰ ਲੇਕਿਨ ਹੁਣ ਸਾਨੂੰ ਤੁਸੀਂ ਸਾਡੇ ਵਲੌਗ ਨੂੰ ਪਿਆਰ ਦਿਆ ਕਰੋ ਵੱਧ ਤੋਂ ਵੱਧ, ਹਾਂ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਵਲੌਗ ਛੋਟੇ ਹੀ ਹੋਇਆ ਕਰਨਗੇ, ਜ਼ਿਆਦਾ ਵੱਡੇ ਨਹੀਂ ਹੋਇਆ ਕਰਨਗੇ ਵਲੌਗ, ਕਿਉਂਕਿ ਇੱਕ ਤਾਂ ਗਰਮੀ ਬਹੁਤ ਪੈ ਰਹੀ ਆ, ਫਿਰ ਤੁਹਾਨੂੰ ਪਤਾ ਹੈ ਕਿ ਨਹੀਂ ਕਿਤੇ ਜਾਇਆ ਜਾਂਦਾ, ਬੱਚੇ ਦੇ ਨਾਲ ਨਹੀਂ ਜਾਇਆ ਜਾਂਦਾ। ਅਸੀਂ ਤਾਂ ਤੁਹਾਨੂੰ ਪਤਾ ਹੈ ਪਹਿਲਾਂ ਕਿਤੇ ਨਾ ਕਿਤੇ ਜਾਂਦੇ ਰਹਿੰਦੇ ਸੀਗੇ। ਬਾਕੀ ਹਰਦੀਪ ਬੋਲਣਗੇ।
ਉਹੀ ਗੱਲ ਹੈ, ਰਬਾਬ ਨਿੱਕੀ ਆ ਤੇ ਗਰਮੀ ਆ, ਜਾਂਦੀ ਨਹੀਂ ਗਰਮੀ ਆ, ਡਰ ਵੀ ਲੱਗਦਾ ਬਿਮਾਰ ਬਮੂਰ ਨਾ ਹੋ ਜੇ।
ਵੈਸੇ ਹੁਣ ਚਲੋ ਅਗਸਤ ਐਂਡ ਸਤੰਬਰ 2 ਮਹੀਨੇ ਰਹਿ ਗਏ ਆ ਗਰਮੀ ਦੇ। ਅਕਤੂਬਰ ਦੇ ਵਿੱਚ ਜਾ ਕੇ ਤਾਂ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਹੀ ਜਾਂਦਾ ਹੈ। ਫਿਰ ਉਸ ਤੋਂ ਬਾਅਦ ਤੇਰੇ ਬਾਪੂ ਦਾ ਬਰਥਡੇ ਆਊਗਾ, ਆਪਾਂ ਉਹ ਮਨਾਵਾਂਗੇ। ਪਰ ਉਸ ਤੋਂ ਪਹਿਲਾਂ ਥੋੜ੍ਹੇ ਜਿਹੇ ਮਤਲਬ ਸਰਪ੍ਰਾਈਜ਼ਸ ਆ ਰਹੇ ਆ, ਬੈਕ ਟੂ ਬੈਕ ਸਰਪ੍ਰਾਈਜ਼ਸ ਆ ਰਹੇ ਆ। ਸਹੀ ਹੈ। ਤੇ ਚਲੋ ਠੀਕ ਆ ਫਿਰ, ਤੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਆ, ਕਿਉਂਕਿ ਹੁਣ ਥੋੜ੍ਹੇ ਬਹੁਤੇ ਘਰ ਦੇ ਕੰਮ ਵੀ ਕਰਨੇ ਆ, ਠੀਕ ਆ।
ਜ਼ਿੰਮੇਵਾਰੀਆਂ ਬਾਹਲੀਆਂ ਨਾ ਕਮਲ ਦੇ ਸਿਰ ਤੇ।
ਕਮਲ ਦੇ ਸਿਰ ਤੇ, ਮੰਨਦੇ ਹੋ ਗੱਲ?
ਹੋਰ।
ਮੇਰੇ ਘਰ ਵਾਲਾ ਮੇਰਾ ਬਹੁਤ ਸਾਥ ਦਿੰਦਾ ਹੈ।
ਇੱਕ ਦੁਕਾਨ ਦਾ ਹੋ ਗਿਆ ਹੁਣ। ਹਾਂ। ਦੁਕਾਨ ਤੇ ਬੈਠਣਾ ਪੈਂਦਾ, ਲੇਡੀ ਵਗੈਰਾ ਆਉਂਦੇ ਆ ਤੇ ਕਮਲ ਨੂੰ ਅੱਗੇ ਆਉਣਾ ਪੈਂਦਾ। ਮੈਂ ਚੱਲ ਰਬਾਬ ਨੂੰ ਫੜ ਕੇ ਬੈਠਣਾ ਹੁੰਦਾ ਤੇ ਫਿਰ ਘਰ ਦੇ ਕੰਮ ਵੀ ਕਮਲ ਨੇ ਕਰਨੇ ਹੁੰਦੇ ਆ ਤੇ ਫਿਰ ਡਬਲ ਹੋ ਗਿਆ।
ਹਾਂਜੀ, ਤੇ ਹੁਣ ਕਰਨ ਲੱਗੇ ਆਪਾਂ ਵਲੌਗ the and ਇੱਥੇ ਹੀ, ਕਿਉਂਕਿ ਗਰਮੀ ਬਹੁਤ ਹੋ ਗਈ ਆ।
ਗਰਮੀ ਬਹੁਤ ਜ਼ਿਆਦਾ, ਸਹੀ ਗੱਲ ਆ।
ਹਾਂਜੀ।
ਰਬਾਬ ਆਪਣੀ ਸੌਂ ਗਈ ਆ, ਸੁੱਤੀ ਪਈ ਆ ਆਰਾਮ ਨਾਲ। ਅਸੀਂ ਮਾੜੀ ਮੋਟੀ ਸੈਟਿੰਗ ਕਰਨੀ ਸੀ, ਉਹ ਕਰਕੇ ਹਟੇ ਆ। ਮਾੜੀ ਮੋਟਾ ਸਮਾਨ ਜਿਹਾ ਲੈ ਕੇ ਦੇ ਸੈੱਟ ਕਰਕੇ ਰੱਖਿਆ ਵਾ।
ਤੇ ਹੁਣ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਆਪਣੇ ਐਦਾਂ ਹੀ ਰੈਗੂਲਰ ਵਲੌਗ ਆਉਂਦੇ ਰਹਿਣਗੇ। ਬਾਕੀ ਕੋਸ਼ਿਸ਼ ਕਰਾਂਗੇ ਕਿ ਹਰ ਰੋਜ਼ ਵਲੌਗ ਪਾਇਆ ਕਰੀਏ, ਨਹੀਂ ਤਾਂ ਵੀਕ ਦੇ ਵਿੱਚ, ਹਾਂਜੀ, ਨਹੀਂ ਤਾਂ ਵੀਕ ਦੇ ਵਿੱਚ ਇੱਕ ਦੋ ਤਿੰਨ ਵਲੌਗ ਤਾਂ ਆਬਵੀਅਸਲੀ ਆਉਣਗੇ ਹੀ ਆਉਣਗੇ।
ਕੋਸ਼ਿਸ਼ ਜ਼ਰੂਰ ਕਰਾਂਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
ਵਲੌਗ ਨੂੰ ਪਿਆਰ ਦਿਓ ਵੱਧ ਤੋਂ ਵੱਧ, ਸ਼ੇਅਰ।
ਬਹੁਤ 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 ਸਾਰਾ ਪਿਆਰ ਦਿਓ ਸਾਨੂੰ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਜ਼ਰੂਰ ਕਰਿਓ, ਨਾ ਭੁੱਲਿਓ ਸ਼ੇਅਰ ਕਰਨਾ।
ਹਾਂਜੀ।
ਜਿੰਨਾ ਪਿਆਰ ਦੋਗੇ ਉਨੀ ਛੇਤੀ ਭੱਜ ਭੱਜ ਕੇ ਤੁਹਾਡੇ ਅੱਗੇ ਆਵਾਂਗੇ।
ਤੇ ਸਾਡੀ ਇੰਸਟਾਗ੍ਰਾਮ ਆਈਡੀ ਆ HardeepKamal858, ਉੱਥੇ ਜਾ ਕੇ ਸਾਨੂੰ ਫੋਲੋ ਜ਼ਰੂਰ ਕਰਿਓ ਤੇ ਸਾਡੇ ਰੀਲਸ ਦੇਖੋ ਸਾਡੀਆਂ।
ਠੀਕ ਹੈ ਜੀ।